ਫਲੈਗ ਮਾਰਚ ਕਰਦੇਗਾ ਹਉ ਤੋਂ ਪਹਿਲਾਂ ਸਾਡੇ ਐਸਪੀ ਸਾਹਿਬ ਤੇ ਡਾਕਟਰ ਮਹਿਤਾਬ ਸਿੰਘ ਸਾਡੇ ਐਸਪੀ ਜੀ ਸਾਹਿਬ ਡਾਕਟਰ ਸ੍ਰੀ ਸੰਦੇਵਿੜਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਸਬਡਿਵੀਜ਼ਨ ਫਤਿਹ ਕਚੂੜੀਆਂ ਦੇ ਸਾਰੇ ਸ਼ਹਿਰ ਦੇ ਵਿੱਚ ਛੋਟੇ ਵੱਡੇ ਬਾਜ਼ਾਰਾਂ ਦੇ ਵਿੱਚ ਅਸੀਂ ਆਪਣਾ ਫਲੈਗ ਮਾਰਚ ਕੱਢਿਆ ਆਪਣੇ ਸਬਡਿਵੀਜ਼ਨ ਦੀ ਫੋਰਸ ਨੂੰ ਲਾ ਕੇ ਮੇਰੇ ਨਾਲ ਸਬਡਿਵੀਜ਼ਨ ਫਤਿਹ ਕਚੂੜੀਆਂ ਦੇ ਐਸਟੋ ਨਾਲ ਨੇ ਪੂਰੀ ਫੋਰਸ ਬਾਲ ਨਾਲ ਹੈ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਸਾਡਾ ਮੰਤਵ ਜਿਹੜਾ ਹੈ ਫਲੈਗ ਮਾਰਚ ਦਾ ਅਨੁਵਾਲੀ 26 ਜਨਵਰੀ ਤੋਂ ਲੈ ਕੇ ਹੈ ਤਾਂ ਕਿ ਲੋਕਾਂ ਦੇ ਵਿੱਚ ਸੈਂਸ ਆਫ ਸਕਿਉਰਟੀ ਰਵੇ ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ ਰਹੇ ਉਸ ਦਾ ਜਿਹੜਾ ਪ੍ਰਹਾਰ ਅਭਿਆਨ ਚਲਾਇਆ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਬਿਲਕੁਲ ਪਿਛੇ ਸਾਡੇ ਉਹ ਸੀਨੀਅਰ ਅਫਸਰ ਦੇ ਦਿਸ਼ਾ-ਨਿਰਦੇਸ਼ ਤੇ ਪ੍ਰਹਾਰ ਯੂਨੀਵਰਸਿਟੀ ਚ ਲੈ ਗਿਆ ਸੀ ਜਿੱਥੇ ਸਾਨੂੰ 50 ਹੱਡ ਪਟਾਲਾ ਨੂੰ ਬਹੁਤ ਹਫ਼ਤਾ ਮਿਲੀ ਆ 50 ਸਾਡੇ ਵਿੱਚ ਉਸ ਉਹ ਤਿੰਨ ਦਿਨਾਂ ਵਿੱਚ 39 ਪਰਚੀ ਹੋਈ ਆ ਜਿਹਦੇ ਵਿੱਚ ਬਾਊਟ ਬਾਊਟ ਅਸੀਂ 40 ਜਿਹੜੇ ਜਿਹੜੇ ਅਗੈਂਸਟ ਵਗੈਰਾ ਮਾਡਰਨ ਸਰ ਉਹਨਾਂ ਨੂੰ ਗ੍ਰਿਫਰ ਕੀਤਾ 26 ਜਨਵਰੀ ਲੈ ਕੇ ਕੀ ਮੈਸੇਜ ਦੇਣਾ ਸਭ ਜਨਵਰੀ ਨੂੰ ਲੈ ਕੇ ਸਾਰੇ ਜਿਹੜੇ ਸਭੀ ਲੋਕਾਂ ਨੂੰ ਮੇਰਾ ਉਹ 26 ਜਨਵਰੀ ਦੀਆਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਆਖੋ ਉਹਨਾਂ ਬਹੁਤ ਮੁਬਾਰਕਾਂ ਇਹ ਬਿਲਕੁਲ ਨਿਸ਼ਚਨ ਤੋਂ ਹੋ ਗਿਆ ਆਪਣੇ ਸਰਵੀਆਂ ਨੂੰ ਮਨਾਣ ਬਿਲਕੁਲ ਸਿਕਿਓਰ ਰਹਿਣ ਸਿਕਿਓਰ ਫੀਲ ਕਰਨ ਅਸੀਂ ਉਸੇ ਦਾ ਉਹਨਾਂ ਦਾ ਤਤ ਤੌਰ ਉੱਤੇ ਆ ਰਹੇ ਸਭੀ ਦੇ ਰਿਹਾ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਕਿਸੇ ਨਸ਼ੇ ਪ੍ਰਤੀ ਜਾਂ ਕਿਸੇ ਵੀ ਹੋਰ ਕੋਈ ਹੈਗਾ ਕੋਈ ਕੁਸ਼ਣ ਹੈਗਾ ਤਾਂ ਉਹ 12 ਉੱਤੇ ਆਪਣਾ ਜਿਹੜਾ ਉਹ ਕੋਲ ਕਰਸਾ ਤੇ ਮੈਸੇਜ ਡਾਲ ਸਕਦੇ ਹਨ ਤੇ ਆਪਣੀ ਕੋਈ ਦੁੱਖਦਸਤ ਤੁਹਾਨੂੰ ਦੱਸ ਸਕਦੇ ਹਨ